ਗਰੀਬੀ ਆ ਰਹੀ ਆ, ਨੂਨ ਪਾਈਏ, ਨੂਨ ਵੀ ਹੈ ਨਹੀਂ ਹੈ। ਲੋਤ ਪੈਸੇ ਨਹੀਂ ਦਿੰਦੇ, ਲੈ ਦਿੰਦੇ ਆ ਪੈਸੇ ਲੋਤ ਵੀ ਤੁਸੀਂ ਪੈਸੇ ਤਾਂ ਦੇ ਦਿਓ ਹੈ। ਅਸੀਂ ਤਾਂ ਪਹਿਲੀ ਮਰਨ ਹਾਰੇ ਹੋਏ ਪਏ ਆ, ਪੈਸੇ ਇੰਨੀ ਗਰੀਬੀ ਆਈ ਵੀ ਆ, ਘਰੇ ਥਾਂ ਨੂੰ ਆਤਾ ਨਹੀਂ। ਜੇ ਪੈਸੇ ਦੇ ਦੇਣ ਚੰਗੀ ਗੱਲ ਆ, ਪੈਸੇ ਨਹੀਂ ਦੇਣ ਤੋਂ ਆਉਂਦਾ ਕੋਈ। ਵਿਆਹ ਖਾਣ ਨੂੰ ਪੈਸਾ ਨਹੀਂ, ਕੀ ਕਰੀਏ ਹੈ। ਆ ਦੇਖ ਲੈਂਦੇ ਆ, ਜੇ ਕੋਈ ਦੇ ਦੇ ਤਾਂ ਆਉਣੇ ਆ। ਭਾਈ ਦੀਂਦਾ ਨਹੀਂ ਇਹ ਤੋਂ ਬਿਨਾਂ। ਇਹ ਮਾਂ ਲੱਤਮੀ, ਇਹ ਮਾਂ ਲੱਤਮੀ ਤਰਦੇ ਤਿਰਪਾ, ਇਹ ਮਾਂ ਲੱਤਮੀ ਹੈਂ। ਲੈ ਆ ਦੇਖ ਲਓ, ਇੰਨੇ ਇਹਨਾਂ ਵੀ ਨਹੀਂ ਉਹਦੇ ਨੇ ਜੀਵਨ ਕਿਵੇਂ ਨਹੀਂ ਹੈ, ਇਹ ਨਹੀਂ ਦੇਣ ਤੋਂ ਆਉਂਦੇ। ਆ ਵੀਹ ਹਜ਼ਾਰ ਰੁਪਏ ਇਹਨਾਂ ਵੀ ਨਹੀਂ ਕਰਾ ਦੀਪੂ ਕੇ ਮੈਨੂੰ, ਇਹ ਨਹੀਂ ਦੇਣ ਤੋਂ ਆਉਂਦੇ ਹੈਂ। ਆਹ ਦੇਖ ਲਓ ਨਾਦਰ ਤੇ ਵੀ ਨਹੀਂ ਵੀਹ ਹਜ਼ਾਰ ਇਹਨਾਂ ਵੀ ਨਹੀਂ ਖਰਾ ਪਿਛਲੇ ਸਾਲ ਦਾ ਹੈਂ। ਤੁਰ ਤੁਰ ਇੱਧਰ ਇੱਥੇ ਆ ਦੇਖੋ ਪੰਜ ਹਜ਼ਾਰ ਹੁੰਦਾ ਉਹਦਾ, ਬੱਤੀ ਹਜ਼ਾਰ ਰੁਪਇਆ ਉਹਦਾ ਇਹਨਾਂ ਵੀ ਨਹੀਂ। ਦਾਦੇ ਮਾਂ ਬਹੂ ਐ ਨਹੀਂ ਥਾਂਦਾ ਏ ਤੁਰਿਆ ਨੀ ਜਾਂਦਾ। ਆਏ ਹਾਏ, ਮੇਰੇ ਥਾਲੇ ਤਾਂ ਪੈਸੇ ਨਹੀਂ ਦਿੰਦੇ। ਇਹ ਗਰਮੀ ਦਿਨੀ ਆ, ਗਰਮੀ ਇੱਕ ਤਾਂ ਬਹੁਤ ਆ। ਮੇਰੇ ਥਾਲੇ ਨੇ ਦੱਦੀ ਇਹਨਾਂ ਦੀ ਆ, ਤੈਤਰ ਇਹਨਾਂ ਦੇ ਲੈ ਤਾਲ ਤਲੇ ਵਾਲੀ ਆ ਲੈ ਹੈਂ। ਵੀਹ ਤਿੱਲੇ ਇਹਨਾਂ ਦੇ ਊਂ ਆ, ਪੈਸਾ ਦੇ ਤੇ ਥਾਲੇ ਫੇਰ ਵੀ ਨੀ ਲਾਦੀ। ਨਾਦਰਾ, ਨਾਦਰਾ ਤਰੀਆਂ।
ਉਹ ਸਿਖਰ ਦੁਪਹਿਰਾ ਹੋਇਆ ਪਿਆ, ਨਾ ਕੋਈ ਚਾਹ ਨਾ ਕੋਈ ਪਾਣੀ। ਇੱਥੇ ਤੁਹਾਡੇ ਪਿੱਛੇ ਮੈਂ ਹੱਡ ਤੜਾਉਂਦਾ ਫਿਰਦਾਗਾ। ਇੱਕ ਆ ਤੋਤੀ ਆ ਹਾਲਾ ਬਾਰਾਂ ਕਰਜੀਆਂ ਕਰਦਾ ਫਿਰਦਾਗਾ। ਨਹੀਂ ਬੰਦਾ ਖੇਤ ਚਾਹ ਪਾਣੀ ਲੈ ਬੰਦੇ ਵਾਸਤੇ, ਉੱਤੋਂ ਹਲੇ ਫੋਨ ਮਾਰੀ ਲੈ ਕੇ ਮੇਰੇ ਵਾਸਤੇ ਸਮੋਸੇ ਲਈ। ਤੁਹਾਡੇ ਪਿੱਛੇ ਭੁੱਖਣ ਭਾਣਾ ਤੁਰਿਆ ਫਿਰਦਾ ਮੈਂ। ਅੱਛਾ, ਮੇਰੇ ਕੋਈ ਕਦਰ ਨਹੀਂ ਹੈਗੀ, ਸਾਰੀ ਦਿਹਾੜੀ ਹੋਰੇ ਪਿੱਛੇ ਚੰਮ ਪੜਾਉਣਾਗਾ ਮੈਂ।
ਹੋਰ ਦੱਸ ਫਿਰ। ਕੀ ਪੀਜ਼ਾ? ਲੈ ਤੈਨੂੰ ਪੀਜ਼ਾ ਦਾ ਘਾਟਾ, ਮੇਰੀ ਜਾਨ ਵਾਸਤੇ ਤਾਂ ਹਾਜ਼ਰ ਹੋ ਜੂ, ਸਾਰਾ ਕੈਫੇ ਲਿਆ ਦੂੰ ਤੇਰੇ ਖਾਤਰ ਤਾਂ ਮੈਂ। ਪੀਜ਼ਾ ਤੇ ਪੀਜ਼ਾ ਛੱਡ, ਤੈਨੂੰ ਮੋਮੋਸ ਖਵਾ ਕੇ ਲਿਆਵਾਂ ਅੱਜ ਮੈਂ ਮੋਮੋਸ। ਤੂੰ ਦੱਸ, ਹੋਰ ਦੱਸ ਕੀ ਖਾਣਾ?
ਨਾਦਰਾ,
ਕਿਹੜਾ ਆ ਗਿਆ?
ਨਾਦਰਾ।
ਔਰ ਦੱਸ ਲਾਲਾ, ਕੀ ਹਾਲ ਆ?
ਠੀਕ ਆ, ਠੀਕ ਆ।
ਪੈਰੀ ਹੱਥ ਲਾ ਦਈਏ।
ਠੀਕ ਆ, ਹੋ ਤੋਤੀ ਠੀਕ ਆ।
ਤੋਤੀ ਤੂੰ ਨਾ ਕਿਹਾ ਕਰ ਐਵੇਂ, ਤੈਨੂੰ ਪਤਾ ਨਾ ਉਹ ਗੁਰਜੰਟ ਸਿੰਘ ਹੈ।
ਉਹ ਤਾਂ ਇੰਨਾ ਤੁਹਾਡੇ ਨਾਲ ਪੈਸੇ ਲੈਣੇ ਆ ਹੈ ਤੰਦਰ ਦੇ ਆ, ਇੰਨੇ ਪੈਸੇ ਲੈਣੇ ਆ। ਹਾਏ ਆ ਦੇ ਤਾਂ ਬਹੀ ਭਰੀ ਪਈ ਆ ਤਾਰੀ ਤੁਹਾਡੇ ਥਾਤੇ ਨਾਲ ਤੇ ਦਾਦੇ ਪਤਾਦੇ ਤੰਦੇ ਦੀ ਜੇ ਦੇ ਦਿੰਦੇ ਸੀ।
ਓਏ ਓਏ, ਪੈਸੇ ਤਾਂ ਚੱਲਦੇ ਰਹਿਣਗੇ, ਬੈਠ ਤੂੰ ਪਹਿਲਾਂ, ਗੁੱਸਾ ਕਿਉਂ ਹੁੰਨਾ?
ਉਹ ਪੈਸੇ ਲੈਣੇ ਆ ਗੁੱਸਾ ਹੋਣਾ ਇੱਧਰ।
ਓ ਬੈਠ, ਓ ਬੈਠ, ਕੋਈ ਗੁੱਸਾ ਕਿਉਂ ਹੁੰਨਾ ਲਾਲਾ ਯਾਰ?
ਇੰਨੀ ਤੰਦੀ ਆ ਰਹੀ ਇੱਕ ਤਾਂ।
ਬੈਠ।
ਆਏ ਬੈਠਾ ਵੀ ਨਹੀਂ ਦਾ ਤੂੰ ਮੈਥੋਂ ਨਹੀਂ ਆਂਦਾ।
ਗਰਮੀ ਵਾਲੀ ਆ, ਪਾਣੀ ਲਿਆ ਕੇ ਦੇਵਾਂ?
ਪਾਣੀ ਤਾਂ ਲਿਆ ਦੇ।
ਚੱਲ ਜਾ ਲਿਆਉਣ, ਪਾਣੀ ਲਿਆਉਣਾ, ਬੈਠ ਉਰੇ। ਮੇਰਾ ਸਾਲਾ ਰੋਜ਼ ਹੀ ਆਜੂ ਲੰਗੜਾ ਆ ਮੂੰਹ ਚੱਕ ਕੇ, ਤਿੰਨੇ ਇਹਨੂੰ ਟਾਵੇਂ। ਲੈ ਲਾਲਾ, ਪਾਣੀ ਪੀ ਤੂੰ ਪਹਿਲਾਂ।
ਪਾਣੀ ਦੇ, ਆ ਦੇਖ, ਆ ਦੇ ਹੈ, ਇੰਨਾ ਪੈਸਾ ਤੋਂ ਦੇ ਵਿੱਚ।
ਓਏ ਬੰਦ ਕਰ ਇਹਨੂੰ, ਕੋਈ ਨਾ, ਪਹਿਲਾਂ ਠੰਡਾ ਹੋ, ਪਾਣੀ ਪੀ, ਕਾਪੀ ਸਾਈਡ ਤੇ ਰੱਖ।
ਆ ਇਹ ਇੱਧਰ ਪਾ ਦੇ, ਇਹ ਨਹੀਂ, ਇੱਧਰ ਪਾ ਦੇ, ਇਹ ਨਹੀਂ ਨਾ ਇੱਧਰ ਪਾ।
ਇੱਕ ਤਾਂ ਜਾਨ ਤੋਂ ਪਿਆਰੀ ਆ।
ਆ ਪਾਣੀ ਦਾ।
ਪਾਣੀ ਪੀ ਪਹਿਲਾਂ ਤੂੰ, ਠੰਡਾ ਹੋ।
ਹਾਂ, ਫਿਰ ਤਾਂ ਲਿਆਂਦਾ ਓਏ ਹੈ। ਆ ਲੈ, ਇੰਨਾ ਪੈਸਾ ਹੋ ਰਿਹਾ, ਇੰਨਾ ਪੈਸਾ ਹੋ ਰਿਹਾ ਤੁਹਾਡੇ ਵਿੱਚ। ਆ ਦੇ, ਆ ਦੇ, ਆ ਦੇ।
ਓਏ ਲਾਲਾ ਜੀ, ਸਾਨੂੰ ਵਿਸ਼ਵਾਸ ਆ ਤੁਹਾਡੇ ਤੇ, ਕਾਹਨੂੰ ਬੰਦ ਕਰ ਦੋ, ਵਿਸ਼ਵਾਸ ਆ ਤੁਹਾਡੇ ਤੇ।
ਫਿਰ ਦਿੰਦੇ ਨਾ ਆਈ ਮੈਨੂੰ ਤੁਹਾਡੇ ਤੇ।
ਉਹ ਕੋਈ ਨਾ, ਦੇ ਦਾਂਗੇ, ਫਸਲ ਹੋਣ ਵਾਲੀ ਆ ਸਾਡੀ ਅੱਗੇ।
ਫਸਲ ਤੀ ਪਤਾ ਤੁਹਾਡੀ ਫਸਲ ਜਦੋਂ ਹੋਊਗੀ, ਪੈਸੇ ਤੁਸੀਂ ਦਿੰਦੇ ਦੋ ਸਾਲ ਪਿਛਲੇ ਉਹਦੇ ਹੈ ਆ ਇੰਨੇ ਪੈਸਾ ਹੋ ਰਿਹਾ ਤੁਹਾਡੇ ਨੂੰ।
ਕੋਈ ਨਾ, ਦੇ ਦਾਂਗੇ, ਵਿਸ਼ਵਾਸ ਨਹੀਂ, ਕਿਹੜਾ ਭੱਜੇ ਚੱਲਿਆ ਲਾਲਾ।
ਵੱਜੇ ਚੱਲੇ, ਗਰਮੀ ਇੰਨੀ ਆ, ਦੂਜੀ ਦਾ ਵਿਆਹ ਕਰਨਾ ਹੋ ਰਿਹਾ ਸਾਡੀ ਦਾ।
ਠੰਡਾ ਪਿਆ ਦੀਏ?
ਠੰਡਾ ਵਿਆਹ ਤੇ ਠੰਡਾ ਪੀਣਾ ਆਓ।
ਠੰਡਾ ਮੰਗਾ ਲੈਣਾ, ਚੱਲ ਮੰਗਾ
ਤੂੰ ਦੱਸ ਭਾਈ ਤੋਤੀ ਵੀ ਪੈਸੇ ਕਦੋਂ ਦੇਣੇ ਆ?
ਦੇ ਦਾਂਗੇ ਲਾਲਾ, ਸਾਡੇ ਤੇ ਭਰੋਸਾ ਨਹੀਂ ਹੈਗਾ ਤੈਨੂੰ?
ਪੜੋਥਾ ਤਾਂ ਉੱਠ ਗਏ।
ਉਹ ਆ ਗਿਆ, ਸਾਡੇ ਵਾਲਾ ਵੀ ਆ ਗਿਆ, ਉਹ ਆ ਗਿਆ।
ਮੇਰਾ ਸਾਲਾ ਤੋਤੀ ਭਾਨੀ ਕਿੱਥੇ ਮਰਿਆਗਾ? ਦੁਪਹਿਰ ਦਾ ਇੱਕ ਵੱਜ ਰਿਹਾ, ਨਾ ਕੋਈ ਰੋਟੀ ਲੈ ਕੇ ਆਇਆ, ਨਾ ਕੋਈ ਚਾਹ ਲੈ ਕੇ ਆਏਗਾ। ਦੁਪਹਿਰ ਦਾ ਭੁੱਖਣ ਭਾਣਾ ਫਿਰਦਾਗਾ ਮੈਂ ਤੁਰਿਆ। ਭੈਣ ਚੋਦ ਇੰਨਾ ਪਿੱਛੇ ਤੁਰੇ ਫਿਰਦੇ ਆ ਧੱਕੇ ਖਾਂਦੇ, ਇਹ ਨਾ ਕੋਈ ਰੋਟੀ ਨੂੰ ਪੁੱਛਣ, ਨਾ ਕੋਈ ਚਾਹ ਨੂੰ ਪੁੱਛਣ। ਉਹ ਤੋਤੀ ਆ ਸਾਲਾ ਸਵੇਰ ਦਾ ਨਹੀਂ ਆਇਆ। ਨਹੀਂ ਬੰਦਾ ਦੇਖ ਲਈ ਮੇਰਾ ਬਾਈ ਨਾਜਰ ਖੇਤ ਗਿਆ ਹੋਇਆਗਾ, ਵੀ ਮੈਂ ਜਾ ਕੇ ਚਾਹ ਪਾਣੀ ਪੁੱਛਣਾ।
ਬਈ ਮੈਂ ਖੇਤ ਆਉਂਦਾ ਹੀ ਸੀ।
ਨਾ ਤੂੰ ਸਵੇਰ ਦਾ ਅਵਾਰਾ ਕਰਜੇ ਕਰਦਾ ਫਿਰਦਾ, ਉਹ ਤੈਨੂੰ ਐ ਨਹੀਂ ਪਤਾ ਵੀ ਹੈ ਖੇਤ ਜਾਵਾਂ ਮੈਂ, ਚਾਹ ਪਾਣੀ ਲੈ ਕੇ, ਮੈਂ ਰੋਟੀ ਲੈ ਕੇ ਜਾਵਾਂ ਹੈ?
ਉਹ ਫਿਰ ਮਾਰੀ ਕਿਉਂ ਜਾਂਦਾ, ਖੜ ਜਾ, ਗੱਲ ਤਾਂ ਸੁਣ ਲੈ ਫਿਰ।
ਹੈ ਸਵੇਰ ਦਾ ਤੈਨੂੰ ਪਤਾ ਨਹੀਂ ਲੱਗਦਾਗਾ? ਆਇਆ ਕਿਉਂ ਨਹੀਂ ਖੇਤ ਤੂੰ?
ਉਹ ਬਈ ਕੀ ਦੱਸਾਂ, ਉਹ ਬਈ ਲਾਲਾ ਆਇਆ ਬੈਠਾ ਲਾਲਾ, ਉਹ ਬੈਠਾ ਪੈਸੇ ਮੰਗੀ ਜਾਂਦਾ।
ਖੇਤ ਕਿਉਂ ਨਹੀਂ ਆਇਆ ਤੂੰ ਮੈਨੂੰ ਐਸ ਪਹਿਲਾਂ? ਕਿਉਂ ਨਹੀਂ ਆਇਆ ਖੇਤ, ਦੱਸ ਮੈਨੂੰ। ਕਿੱਥੇ ਆਇਆ ਬੈਠਾ ਲਾਲਾ? ਉਹ ਰੋਜ਼ ਹੀ ਆਇਆ ਜਾਂਦਾ ਬਹੀ ਚੱਕ ਕੇ ਲੈ ਕੇ। ਮੈਂ ਦੇਖ ਲੈ ਕਰਦਾ ਤੇਰੇ ਲਾਲੇ ਨਾਲ ਗੱਲ ਮੈਂ।
ਇਹ ਮਾਂ ਲੱਤਮੀ ਦਵਾ ਦੇ ਪੈਸੇ ਇਹਨਾਂ ਤੋਂ, ਇਹਨਾਂ ਤੋਂ ਪੈਸੇ ਨਿਕਲ ਜਾਣ ਤੰਦੀ ਤਾਲਾ ਮੇਰੇ ਥਾਲਿਆਂ ਤੋਂ। ਦੇ ਤੇ ਦਾਦੀ ਨਹੀਂ, ਮੈਨੂੰ ਲੱਗਦਾ ਨਹੀਂ ਦੇਣ ਦੇ ਵੈਸੇ। ਹਾਂ, ਇੰਨਾ ਥਾਲੀ ਪਈ ਵਧੀ ਪਈ ਆ ਤੇ ਤਰ੍ਹਾਂ ਮੈਂ ਹਾਏ
ਯਾਰ ਬਾਲਾ ਤਪਾਈ ਜਾਂਦਾ ਯਾਰ।
ਉਹ ਲਾਲਾ, ਕੀ ਗੱਲ ਆ, ਤੂੰ ਰੋਜ਼ ਹੀ ਆਇਆ ਨਾ ਬਹੀ ਚੱਕ ਕੇ ਤੂੰ ਹੈ?
ਉਹ ਨਾਦਰਾ, ਉਹ ਤੇਰੇ ਆ ਠੰਡਾ ਹੋ ਗਿਆ ਯਾ ਗਰਮ ਹੋਇਆ ਮੈਂ।
ਭੱਜੇ ਜਾਂਦੇ ਅਸੀਂ ਕਿਤੇ? ਠੰਡਾ ਵਾ ਕੋਈ ਨਾ ਹੋਏ ਨਾ ਬਹਿ ਨਾ ਕੋਈ ਨਾ, ਮੈਂ ਤੂੰ ਰੋਜ਼ ਹੀ ਆਇਆ ਨਾ ਚੱਕ ਕੇ ਬਹੀ ਜੀ।
ਅੱਠ ਵਜੇ ਦਾ ਬਈ ਦਿਮਾਗ ਖਾ ਰੱਖਿਆ ਨੇ ਯਾਰ।
ਅਸੀਂ ਕਿਤੇ ਭੱਜੇ ਭੱਜੇ ਜਾਂਦੇ ਅਸੀਂ?
ਪੈਸੇ ਰਹਿੰਦੇ ਦੁੱਧ ਵੀ ਤੰਦੀ ਹੋਈ ਪਈ ਆ।
ਕਾਹਦੇ ਪੈਸੇ ਰਹਿੰਦੇ ਆ?
ਉਹ ਲੈਣੇ ਤੋਂ ਪਹਿਲਾਂ ਤੇ ਦਾਦਾ ਤੇ ਪਾਪੇ ਲੈ ਲਈ ਤੀ।
ਤੇ ਪਹਿਲਾਂ ਤੈਨੂੰ ਪਿੱਛੇ ਦੇ ਕੇ ਤੁਹਾਡੇ ਪੈਸੇ ਮੈਂ।
ਉਹ ਦਸ ਹਜ਼ਾਰ ਦਿੱਤਾ ਦੇ, ਵੀਹ ਲੈਂਦੇ ਪਹਿਲਾਂ ਪੱਤੀ, ਉਹ ਉਹ ਵੀ ਲੈਂਦੇ ਆ।
ਉਹ ਲਾਲਾ, ਅਸੀਂ ਭੱਜੇ ਥੋੜੀ ਚੱਲੇ ਆ, ਸਾਰਾ ਹਿਸਾਬ ਕਿਤਾਬ ਕਰ ਦਾਂਗੇ ਤੇਰਾ। ਫਸਲ ਵੱਢਣ ਵਾਲੀ ਫਸਲ ਵੱਢ ਕੇ ਸਾਰਾ ਨਿਬੇੜ ਦਾਂਗੇ ਤੇਰਾ।
ਦੇ ਕਿਦੋਂ ਤੋਂ
ਆ ਫਸਲ ਵੱਢ ਲਈ ਬਸ, ਝੋਨਾ ਵੱਢ ਲਈਏ,
ਅਬ ਬੰਦੇ ਪਾਣੀ ਲੈ ਪਾਣੀ।
ਬਈ ਮੈਂ ਇਹਨੂੰ ਕਿਹਾ ਮੈਂ।
ਝੋਨਾ ਵੇਚ ਕੇ ਸਾਰੇ ਕਰ ਦੇ। ਖੜ ਜਾ ਤੂੰ, ਪਾਣੀ ਰਹਿਣ ਦੇ, ਪਾਣੀ ਰਹਿਣ ਦੇ ਤੂੰ। ਝੋਨਾ ਵੱਢ ਲਈ, ਝੋਨਾ ਵੱਢ ਕੇ ਤੇਰੇ ਪੈਸੇ ਸਾਰੇ ਮੋੜ ਦਾਂਗੇ ਲਾਲਾ। ਤੂੰ ਰੋਜ਼ ਹੀ ਆਏ ਨਾ ਬਹੀ ਚੱਕ ਕੇ।
ਉਹ ਤਾਂ ਜੇ ਪਹਿਲਾਂ ਦੇ ਖੜੇ ਤੇ ਪਹਿਲਾਂ ਦੇ।
ਪੈਸੇ ਲਾਲਾ ਤੇਰੇ ਅਸੀਂ ਮੁੱਕਰਦੇ ਭੱਜੇ ਨੇ ਘਰ ਛੱਡ ਕੇ ਅਸੀਂ।
ਉਹ ਬਈ ਗਾਲਾਂ ਵੀ ਕੱਢਦਾ ਸੀ ਇਹ।
ਉਹ ਗਾਲਾਂ ਕਿਵੇਂ ਕੱਢ ਲਾਲਾ, ਤੇਰੀ ਨਿਕਲ ਜੇ ਤੇਰੀ ਕੁੜੀ ਤੇਰੀ ਓਏ।
ਨਾ ਗਾਲ ਤਾਂ ਨਹੀਂ ਕੱਢੀ। ਨਾ ਬਾ ਉੱਤੇ ਤਾਂ ਪਹਿਲੀ ਤਾਂ ਦੁਬਾਰਾ ਨਾ ਆਇਆ ਨਾ।
ਕਾਲੀ ਜ਼ਬਾਨ ਵਾਲਾ ਓਏ, ਖੜ ਜਾ ਓਏ, ਤੇਰਾ ਉਹ ਭਾਜਦਾ ਕਿੱਥੇ ਆ ਤੂੰ? ਖੜ ਜਾ ਮਹਾ
ਜਾਨਾ ਕਿੱਧਰੋਂ, ਖੜ ਜਾ। ਹਾਏ ਮਾਤੇ ਹੀ ਤਾਵਲੇ ਜੱਟ ਨੇ, ਮਾਤਾ ਰਾਣੀ ਬਤਾ ਦੇ। ਹਾਏ
ਮੇਰਾ ਸਾਲਾ ਰੋਜ਼ ਆ ਨਹੀਂ ਟੁੱਟੀ ਬਹੀ ਲੈ ਕੇ ਲਾ ਸੱਟ ਗਿਆ, ਬਹੀ ਵੀ ਲੈ ਇੱਥੇ ਹੁਣ ਲੈ ਬਹੀ ਵੀ ਲੈ ਕੇ ਗਿਆ ਨਾਲ।
ਇਹਨੂੰ ਕੋਈ ਨਾ ਮੈਂ ਸਾਂਭਦਾ ਇਹਨੂੰ ਚੱਲ।
ਸਾਹ ਨੂੰ ਚੱਕ ਕੇ ਅੱਗੇ ਚੜਾ ਦੇ ਮੇਰੇ ਸਾਲੇ ਦੇ ਨੂੰ। ਰੋਜ਼ ਹੀ ਆਏ ਸੀ ਚੱਕ ਕੇ ਧੋਤੀ ਪਾ ਕੇ ਇੱਥੇ ਸਾਲਾ।
ਹੈਲੋ, ਕਿਵੇਂ ਵਗ ਗਿਆ ਲਾਲਾ? ਅੱਛਾ, ਚੱਲ ਆ ਗਿਆ ਮੈਂ। ਕੰਧ ਟੱਪ ਕੇ ਆ ਜਾਣਾ ਮੈਂ। ਚੱਲ ਆ ਗਿਆ।
ਏ ਹਾਏ ਮਾਤੇ ਹਾਏ ਮਾਰ ਦੇ ਤਾਵਲੇ ਜੱਟ ਨੇ। ਬਹੀ ਵੀ ਉੱਥੇ ਲੱਗੀ ਭੈਣ ਦੇ ਬਿਨਾ ਕੋਈ ਬਹੀ ਤਾਂ ਦੇ ਦੂ ਮੇਰੀ। ਇਹ ਸਾਲਾ ਥਾਪ ਬਤਾਊ ਤੇ ਆ ਲੱਥਾਂ ਦਾ ਸਾਲਾ। ਆ ਕੀ ਹੋਇਆ ਓਏ? ਉਹ ਤੋਦੀ ਭੈਣ ਨੂੰ ਪੱਟेंगे ਓਏ ਦੁੱਧੀ।